ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਬਿਦਾਦਪੁਰ, ਤੁਸੀਂ ਦੇਖ ਰਹੇ ਹੋ BPG news TV International. ਅੱਜ ਦੀ ਵੱਡੀ ਖਬਰ, ਅੰਮ੍ਰਿਤਸਰ ਤੋਂ ਦਿੱਲੀ ਜਾਣ ਵਾਲੀ ਟਰੇਨ ਵਿੱਚ ਯਾਤਰੀ ਬੱਸ ਜਿੰਨੇ ਵੀ ਨਹੀਂ ਸਨ, ਇਸ ਦਾ ਕਾਰਨ ਕੀ ਹੋ ਸਕਦਾ ਹੈ? ਬਾਰਡਰ ਤੇ ਬੈਠੇ ਕਿਸਾਨ ਜਾਂ ਕੁਝ ਹੋਰ? ਯਾਤਰੀ ਦੇ ਨਾਲ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਦਾ ਕਾਰਨ ਬਾਰਡਰ ਤੇ ਬੈਠੇ ਕਿਸਾਨ ਹਨ, ਜੋ ਕੇਂਦਰ ਸਰਕਾਰ, ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਹੈ, ਜੋ ਕਿਸਾਨਾਂ ਦੇ ਬਣਦੇ ਹੱਕ ਨਹੀਂ ਦੇ ਰਹੀ ਅਤੇ ਕਿਸਾਨਾਂ ਦੇ ਵਿੱਚੋਂ ਜਿਹੜਾ ਉਹਨਾਂ ਨੇ ਬਾਅਦ ਦੇ ਵਿੱਚ ਆਪਣੀ ਭਰਪਾਈ ਪੂਰੀ ਕਰਨੀ ਹੈ। ਜੋ ਅੱਜ ਟਰੇਨਾਂ ਖਾਲੀ ਜਾ ਰਹੀਆਂ, ਇਸ ਦਾ ਆਮ ਜਨਤਾ ਤੇ ਵੀ ਬਹੁਤ
ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਇਹ ਸਫ਼ਰ ਕਿਸਾ ਕਰ ਰਹੇ ਹੋ? ਤੁਸੀਂ ਦੇਖ ਸਕਦੇ ਹੋ ਸਾਰੇ ਡੱਬੇ ਖਾਲੀ ਪਏ ਹੋਏ ਆ। ਸਰ, ਤੁਸੀਂ ਕਿੱਥੇ ਚੱਲੇ ਹੋ?
ਮੈਂ ਲੁਧਿਆਣਾ ਤੋਂ।
ਨਹੀਂ, ਜਾ ਕਿੱਥੇ ਰਹੇ ਹੋ?
ਦਿੱਲੀ।
ਦਿੱਲੀ ਜਾ ਰਹੇ ਹੋ?
ਦਿੱਲੀ।
ਤੇ ਡੱਬੇ ਖਾਲੀ ਪਏ ਤੇ ਤੁਹਾਨੂੰ
ਅੰਬਾਲਾ ਉਤਰੂੰਗਾ ਮੈਂ।
ਅੰਬਾਲਾ ਉਤਰੋਗੇ?
हाँ, हरियाणा का बरवाला जाना। हाँ।
ਤੇ ਅੱਗੇ ਹੋਰ ਕਿਤੇ ਜਾਣਾ ਨਹੀਂ ਹੈ?
नहीं, अम्बाला ही जाना, अम्बाला से बरवाला।
ਤੁਸੀਂ ਦੇਖ ਸਕਦੇ ਹੋ ਸਵਾਰੀ ਕੋਈ ਵੀ ਨਹੀਂ ਹੈ। ਸਾਰੀ 1 ਤੋਂ ਲੈ ਕੇ 14 ਦੇ ਡੱਬੇ ਹੈਗੇ ਆ, ਉਹਦੇ ਚ ਕੋਈ ਕੋਈ ਬੰਦਾ ਬੈਠਿਆ ਹੋਇਆ ਹੈ, ਬਾਕੀ ਸਾਰੇ ਡੱਬੇ ਖਾਲੀ ਪਏ ਹੋਏ ਆ।
सर, कोई है ही नहीं अभी पैसेंजर इसमें।
पैसेंजर कोई नहीं है। आपको टिकट मिल गई इसमें?
हाँ जी सर, टिकट।
ਤੁਸੀਂ ਦੇਖ ਸਕਦੇ ਹੋ, ਕਹਿੰਦੇ ਆ ਸਾਨੂੰ ਟਿਕਟ ਮਿਲ ਗਈ ਹੈ ਤੇ ਅਸੀਂ ਕਿਸੇ ਹੋਰ ਨੂੰ ਵੀ ਪੁੱਛਣਾ ਚਾਹੁੰਦੇ ਹਾਂ। ਤੁਸੀਂ ਦੇਖ।